ਜਿਨ੍ਹਾਂ ਨੂੰ ਤੁਸੀਂ ਸੋਸ਼ਲ ਮੀਡੀਆ ਤੇ ਫੋਲੋ ਕਰ ਰਹੇ ਹੋ, ਉਹ ਸਟਾਰਸ ਤ੍ਰਿਪਤ ਸਿੰਘ ਜੀ ਨੂੰ ਫੋਲੋ ਕਰ ਰਹੇ ਨੇ ਔਰ ਸੋਸ਼ਲ ਮੀਡੀਆ ਸੈਂਸੇਸ਼ਨ ਨੇ ਆਪ। ਦੇਖ ਕੇ ਕਾਂਬਾ ਜਿਹਾ ਛਿੜ ਗਿਆ ਸੀ ਜਦੋਂ ਇਹਨਾਂ ਨੇ ਐਂਟਰ ਕੀਤਾ। ਠੰਡ ਨਹੀਂ ਲੱਗ ਰਹੀ ਜੀ?
ਠੰਡ ਤੇ ਲੱਗਦੀ ਹੈ, ਪਰ ਸਰੀਰ ਨੂੰ ਜਿੰਨਾ ਮਜ਼ਬੂਤ ਕਰ ਲਈਏ ਉਨਾ ਵਧੀਆ।
ਕ੍ਰਿਕਟ ਦੇ ਵੱਡੇ ਜਿਨ੍ਹਾਂ ਦੇ ਪੂਰੇ ਦੇਸ਼ ਫੈਨ ਹੈਗਾ ਵਿਰਾਟ ਕੋਹਲੀ, ਤ੍ਰਿਪਤ ਸਿੰਘ ਦੇ ਫੈਨ ਹੈਗੇ ਨੇ।
ਵਿਰਾਟ ਕੋਹਲੀ ਨੇ, ਪ੍ਰਿੰਸ ਨਰੂਲਾ ਨੇ, ਜੀਤ ਰਾਮਾ WWE ਵਾਲੇ ਨੇ।
ਨਾਮ ਹੈ ਜੀ ਸਰਦਾਰ ਤ੍ਰਿਪਤ ਸਿੰਘ ਔਰ ਵੱਡੇ ਵੱਡੇ ਸਟਾਰ ਜਿਨ੍ਹਾਂ ਨੂੰ ਤੁਸੀਂ ਸੋਸ਼ਲ ਮੀਡੀਆ ਤੇ ਫੋਲੋ ਕਰ ਰਹੇ ਹੋ, ਉਹ ਸਟਾਰਸ ਤ੍ਰਿਪਤ ਸਿੰਘ ਜੀ ਨੂੰ ਫੋਲੋ ਕਰ ਰਹੇ ਨੇ ਔਰ ਸੋਸ਼ਲ ਮੀਡੀਆ ਸੈਂਸੇਸ਼ਨ ਨੇ ਆਪ। ਠੰਡ ਨਹੀਂ ਲੱਗ ਰਹੀ ਜੀ?
ਠੰਡ ਤੇ ਲੱਗਦੀ ਹੈ, ਪਰ ਸਰੀਰ ਨੂੰ ਜਿੰਨਾ ਮਜ਼ਬੂਤ ਕਰ ਲਈਏ ਉਨਾ ਵਧੀਆ।
ਸੰਦੀਪ, ਮੈਨੂੰ ਦੇਖ ਕੇ ਕਾਂਬਾ ਜਿਹਾ ਛਿੜ ਗਿਆ ਸੀ ਜਦੋਂ ਇਹਨਾਂ ਨੇ ਐਂਟਰ ਕੀਤਾ ਪਾਰਕ।
ਸੁਮਨ ਜੀ, ਇੱਕ ਵੱਡੀ ਗੱਲ ਤੁਹਾਨੂੰ ਦੱਸਦੇ ਆ, ਜਿਹੜੇ ਕ੍ਰਿਕਟ ਦੇ ਵੱਡੇ ਜਿਨ੍ਹਾਂ ਦੇ ਪੂਰੇ ਦੇਸ਼ ਫੈਨ ਹੈਗਾ ਵਿਰਾਟ ਕੋਹਲੀ, ਤ੍ਰਿਪਤ ਸਿੰਘ ਦੇ ਫੈਨ ਹੈਗੇ ਨੇ।
ਵਿਰਾਟ ਕੋਹਲੀ ਨੇ, ਪ੍ਰਿੰਸ ਨਰੂਲਾ ਨੇ, ਕੀ ਉਹਦਾ ਨਾਂ ਹੈ, ਜੀਤ ਰਾਮਾ WWE ਵਾਲੇ ਨੇ।
ਅੱਛਾ, ਇੱਕ ਵਿਰਾਟ ਕੋਹਲੀ ਤੱਕ ਕਿਵੇਂ ਪਹੁੰਚੀ ਤੁਹਾਡੀ ਤਸਵੀਰ ਔਰ ਵਿਰਾਟ
ਬਸ ਜੀ, ਉਹ ਲੱਕ ਕਹਿ ਸਕਦਾ ਮੈਂ। ਅਸਲ ਮੈਂ ਐਕਸਰਸਾਈਜ਼ ਤਾਂ ਲਾਉਂਦਾ ਹੀ ਪਿਆ ਸੀ ਔਰ ਮੇਰੀ ਅਟੈਂਪਟ ਇਹੀ ਹੁੰਦਾ ਸੀ, ਮੈਂ ਚਾਹੁੰਦਾ ਸੀ ਮੈਂ ਬਜ਼ੁਰਗਾਂ ਨਾਲ ਕੰਪੀਟੀਸ਼ਨ ਨਾ ਕਰਾਂ, ਕਿਉਂਕਿ ਛੋਟਿਆਂ ਨਾਲ ਕਰਾਂ, ਮਤਲਬ ਬੇਸਿਕਲੀ ਉਹਨਾਂ ਨੂੰ ਵੀ ਮੋਟੀਵੇਸ਼ਨ ਮਿਲੇਗੀ ਅਤੇ ਮੈਨੂੰ ਵੀ ਲੱਗੇਗਾ ਵੀ ਮੈਂ ਅਜੇ ਆਪਣੇ ਆਪ ਨੂੰ ਸੰਭਾਲ ਸਕਦਾ। ਉਹ ਜਦੋਂ ਕੋਸ਼ਿਸ਼ ਸ਼ੁਰੂ ਕੀਤੀ ਤਾਂ ਜਵਾਨਾਂ ਨਾਲ ਲੱਗ ਗਿਆ ਅਤੇ ਉਹਨਾਂ ਦੀ ਵਰਗੀ ਐਕਸਰਸਾਈਜ਼ ਸ਼ੁਰੂ ਕੀਤੀ, ਵੇਟ ਵੀ ਪਹਿਲਾਂ ਉਹਨਾਂ ਬਰਾਬਰ ਕੀਤਾ, ਫਿਰ ਉਹਨਾਂ ਤੋਂ ਵੱਧ ਜਾਣ ਦੀ ਕੋਸ਼ਿਸ਼ ਕੀਤੀ। ਇੱਕ ਵਾਰੀ ਪੁਸ਼ ਅਪ ਕੰਪੀਟੀਸ਼ਨ ਹੋਇਆ, ਮੈਂ 584 ਪੁਸ਼ ਅਪ ਲਾਏ ਔਰ I got the trophy.
ਅੱਛਾ ਜੀ,
584 push-up ਲਾਏ in a single take?
584 push up ਇਹਨੇ ਸਿੰਗਲ ਨਹੀਂ, ਇਨ ਦੇ ਸਿੰਗਲ ਵੇ, ਇੱਕੋ ਇੱਕੋ ਟਾਈਮ ਲਗਾਤਾਰ, ਸਿੰਗਲ ਡੇ ਨਹੀਂ,
ਹਾਂਜੀ,
ਕੀ ਬਾਤ ਹੈ।
ਇਨ ਵਨ, ਹਾਂ ਹਾਂਜੀ, ਸਿੰਗਲ ਟੇਕ, ਵਨ ਰੋ ਉਹ
ਸਿੰਗਲ ਟੇਕ, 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 ਸਿੰਗਲ ਟੇਕ।
ਜਿੱਥੇ ਸੁਮਨ ਜੀ ਅੱਜ ਕੱਲ੍ਹ ਗੱਲ ਕਰੀਏ ਤਾਂ ਅਸੀਂ ਰਜਾਈਆਂ ਨਹੀਂ ਛੱਡ ਰਹੇ, ਨੌਜਵਾਨ ਦੀ ਗੱਲ ਕਰੀਏ ਤਾਂ ਇਹਨਾਂ ਨੂੰ ਦੇਖ ਕੇ ਤਾਂ ਲੱਗਦਾ ਪਿਆ ਵੀ ਅਸੀਂ ਵੀ ਸ਼ਾਇਦ ਇੰਨੇ ਕੱਪੜੇ ਪਾ ਰੱਖੇ ਨੇ, ਇਹਨਾਂ ਨੂੰ ਠੰਡ ਤੱਕ ਨਹੀਂ ਲੱਗ ਰਹੀ।
ਕੀਤਾ। ਕੱਪੜੇ ਤਾਂ ਪਾਉਣੇ ਚਾਹੀਦੇ ਆ, ਐਸੀ ਗੱਲ ਨਹੀਂ ਹੈਗੀ ਹੈ, ਲੇਕਿਨ ਕਿਉਂਕਿ ਐਕਸਰਸਾਈਜ਼ ਸਰੀਰ ਗਰਮ ਕਰਨਾ ਹੁੰਦਾ, ਸਰੀਰ ਗਰਮ ਹੁੰਦਾ ਹੀ ਹੈ, ਤਾਂ ਉਦੋਂ ਕੱਪੜੇ ਪਾ ਕੇ ਤੁਸੀਂ ਐਕਸਰਸਾਈਜ਼ ਨਹੀਂ ਕਰ ਸਕਦੇ ਪ੍ਰੋਪਰ ਤਰੀਕੇ ਨਾਲ।
ਨਹੀਂ ਨਹੀਂ, ਜੀ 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 ਜੀ।
ਇਸ ਲਈ ਫਿਟ ਰੱਖਣ ਲਈ।
ਸਵੇਰੇ ਕਿੰਨੇ ਵਜੇ ਉੱਠ ਜਾਂਦੇ ਹੋ?
ਸਵੇਰੇ ਅਸੀਂ ਇੱਥੇ 5:30 ਸ਼ੁਰੂ ਕਰਦੇ ਹਾਂ, ਪਰ ਅੱਜ ਕੱਲ੍ਹ ਸਰਦੀ 6 ਵਜੇ ਹੋ ਰਿਹਾ ਸ਼ੁਰੂ, ਨਹੀਂ ਤਾਂ 5:30 ਤੋਂ 8:30 ਇੱਥੇ ਹੁੰਦੇ ਹਾਂ, 3 ਘੰਟੇ।
ਅੱਛਾ ਜੀ, ਠੀਕ ਹੈ। ਆ ਸੁਣਿਆ ਹੁਣੇ ਥੋੜੀ ਦੇਰ ਪਹਿਲਾਂ ਪ੍ਰਿੰਸ ਨਰੂਲਾ ਮਿਲ ਕੇ ਗਏ ਤੁਹਾਨੂੰ।
ਆਹ ਆਪਣੇ ਸੁਣ ਲਈ ਹੁਣੇ ਹੋਇਆ, ਉਹਨਾਂ ਮੇਰੀ ਸਟੋਰੀ ਹੁਣੇ ਇੱਕ ਸ਼ੇਅਰ ਕੀਤੀ ਹੈ, ਹਾਰਡਲੀ 10 ਮਿੰਟ ਹੀ ਹੋਏ ਹੈ ਅਤੇ ਮੁਲਾਕਾਤ ਵੀ ਹੋਈ ਹੈ।
ਅੱਛਾ ਜੀ,
ਮੈਂ ਫੋਟੋ ਫੋਟੋ ਪਾਊਂਗਾ ਜੇ ਉਹਦੇ 'ਤੇ।
ਕੀ ਕਹਿੰਦੇ ਨੇ ਉਹ ਤੁਹਾਨੂੰ ਮਿਲ ਕੇ?
ਨਹੀਂ, ਉਹ ਮੇਰੇ ਅੱਛੇ ਮਿੱਤਰ ਨੇ, ਮੈਂ ਪਿਛਲੀ ਵਾਰੀ ਮੇਰੀ ਅੱਛੀ ਦੋਸਤੀ ਹੋ ਗਈ ਸੀ, ਉਹਨਾਂ ਮੇਰੀ ਸਟੋਰੀ ਹਾਂ ਸ਼ੋਰੀ ਵੀ ਹੋ ਗਈ ਔਰ ਉਹ ਮੈਂ ਹੋ ਸਕਦਾ ਅਗਲੀ ਵਾਰੀ ਰੋਡੀ 'ਚ ਮੈਨੂੰ ਐਜ਼ ਏ ਗੈਸਟ ਬੁਲਾ ਰਹੇ ਹੈ।
ਨੌਜਵਾਨਾਂ ਦੇ ਨਾਲ ਦੋਸਤੀ ਹੈ ਤੁਹਾਡੀ। ਅੱਛਾ, ਸੋਸ਼ਲ ਮੀਡੀਆ ਤੇ ਬਹੁਤ ਐਕਟਿਵ ਹੋ, ਬੜੇ ਫਾਲੋਅਰਸ ਨੇ ਤੁਹਾਡੇ।
ਹਾਂ, ਮੈਂ ਗੋਇੰਗ ਟੂ। ਬਸ ਜੀ, ਉਹ ਜਦੋਂ ਸ਼ੁਰੂ ਹੋਇਆ, ਵੈਸੇ ਤਾਂ ਫਾਲੋਅਰ ਮੇਰੇ 1000 1200 ਹੀ ਸੀਗੇ।
ਅੱਛਾ ਜੀ,
ਜਿਸ ਦਿਨ ਬਾਅਦ ਵਿਰਾਟ ਕੋਹਲੀ ਨੇ ਉਹ ਸਟੋਰੀ ਸ਼ੇਅਰ ਕੀਤੀ, ਉਹਦੇ ਬਾਅਦ ਮੈਨੂੰ ਫੋਲੋ ਕੀਤਾ, ਉਹਦੇ ਬਾਅਦ ਬੰਦੇ ਇੱਕਦਮ ਮਤਲਬ 3 ਦਿਨਾਂ 'ਚ, 4 ਦਿਨਾਂ 'ਚ ਤਕਰੀਬਨ 10,000 ਬੰਦਾ ਤਾਂ ਪਹਿਲੇ 3 ਦਿਨ 'ਚ ਵੱਧ ਗਿਆ ਸੀ।
ਸ਼ੇਅਰ ਕੀਤਾ, ਮਿਲੀਅਨ ਦੇ ਵਿੱਚ ਚੱਲੇ।
ਫਿਰ ਉਹ ਲਗਾਤਾਰ ਚੱਲਦਾ ਹੀ ਚਲਾ ਗਿਆ, ਫਿਰ ਹੋਰ ਬੰਦੇ ਵੀ ਜੁੜਦੇ ਚਲੇ ਗਏ।